ਸੁਜੈਸ਼ਨਸ ਇਹ ਹੈ ਵੀ ਪਾਣੀ ਘਟ ਰਿਹਾ ਹੈ, ਉਹ ਤਾਂ ਛੋਟੇ ਬੱਚੇ ਨੂੰ ਵੀ ਪਤਾ, ਦਸ ਸਾਲਾਂ ਦੇ ਪਿੰਡ ਦੇ ਬੱਚੇ ਨੂੰ ਵੀ ਪਤਾ ਵੀ ਪਾਣੀ ਘਟ ਰਿਹਾ। ਉਹਦੇ ਵਿੱਚ ਇਹ ਕਿਹਾ ਗਿਆ ਵੀ ਅਸੀਂ ਪੈਡੀ ਤੋਂ ਸ਼ਿਫਟ ਕਰਨਾ ਕਾਟਨ ਨਾਲ, ਪਰ ਕਿਵੇਂ ਕਰਨਾ? ਜਿਹੜਾ ਬੰਦਾ ਕਹਿੰਦੇ ਹੁੰਦੇ ਜਿਹਨੇ ਹੱਡੀ ਹੰਡਾਉਣੀ ਹੈ, ਉਹ ਕਿਸਾਨ ਨੇ ਹੰਡਾਉਣੀ ਹੈ। ਤਾਂ ਉਹਦੇ ਤੋਂ ਸੁਜੈਸ਼ਨਸ ਜੇ ਨਾ ਲਵਾਂਗੇ ਆਪਾਂ, ਤਾਂ ਫਿਰ ਆਪਾਂ ਬਾਅਦ ਦੇ ਵਿੱਚ ਉਹਦੇ ਕਿੰਤੂ ਪਰੰਤੂ ਹੋਊਗੀ।
ਪੰਜਾਬ ਸਰਕਾਰ ਨੇ ਐਗਰੀਕਲਚਰ ਪਾਲਿਸੀ ਦਾ ਕੱਚਾ ਖਰੜਾ ਤਿਆਰ ਕਰ ਲਿਆ ਔਰ ਤਮਾਮ ਕਿਸਾਨ ਜਥੇਬੰਦੀਆਂ ਨੂੰ ਉਸ ਦੀ ਕਾਪੀ ਵੀ ਭੇਜ ਦਿੱਤੀ ਹੈ। ਔਰ ਇਸ ਤੇ ਕਿਸਾਨਾਂ ਦਾ ਕੀ ਰਿਐਕਸ਼ਨ ਹੈ, ਸਾਡੇ ਨਾਲ ਫਾਰਮਰ ਲੀਡਰ ਰਵਨੀਤ ਸਿੰਘ ਬਰਾੜ ਮੌਜੂਦ ਨੇ। ਰਵਨੀਤ ਜੀ, ਤੀਹ ਤਰੀਕ ਦਾ ਟਾਈਮ ਸਰਕਾਰ ਨੇ ਕਿਹਾ ਸੀ ਕਿ ਸਾਨੂੰ ਦਿਓ, ਲੇਕਿਨ ਸਰਕਾਰ ਨੇ ਹੁਣ ਦਾਅਵਾ ਕੀਤਾ ਕਿ ਅਸੀਂ ਪੰਦਰਾਂ ਦਿਨ ਪਹਿਲਾਂ ਪਾਲਿਸੀ ਤਿਆਰ ਕਰ ਲਈ ਹੈ। ਸੋ ਪਹਿਲਾਂ ਤਾਂ ਇਹੀ ਜਾਣ ਲੈਂਦੇ ਵੀ ਤੁਹਾਡੇ ਕੋਲ ਪਾਲਿਸੀ ਪਹੁੰਚੀ ਹੈ, ਖਰੜਾ ਪਹੁੰਚ ਗਿਆ?
ਹਾਂ, ਸਾਡੇ ਕੋਲੇ ਰਾਤ ਪਹੁੰਚਿਆ ਤੇ ਅਜੇ ਅਸੀਂ ਜਿੰਨਾ ਕੁ ਉਹਨੂੰ ਸਟੱਡੀ ਕੀਤਾ, ਉਹਦੇ ਵਿੱਚ ਸੁਜੈਸ਼ਨਸ ਹੈ। ਸੁਜੈਸ਼ਨਸ ਇਹ ਹੈ ਵੀ ਪਾਣੀ ਘਟ ਰਿਹਾ ਹੈ, ਉਹ ਤਾਂ ਛੋਟੇ ਬੱਚੇ ਨੂੰ ਵੀ ਪਤਾ, ਦਸ ਸਾਲਾਂ ਦੇ ਪਿੰਡ ਦੇ ਬੱਚੇ ਨੂੰ ਵੀ ਪਤਾ ਵੀ ਪਾਣੀ ਘਟ ਰਿਹਾ। ਉਹਦੇ ਵਿੱਚ ਇਹ ਕਿਹਾ ਗਿਆ ਵੀ ਅਸੀਂ ਪੈਡੀ ਤੋਂ ਸ਼ਿਫਟ ਕਰਨਾ ਕਾਟਨ ਨਾਲ, ਪਰ ਕਿਵੇਂ ਕਰਨਾ, ਉਹਦਾ ਕੁਝ ਉਹਦੇ ਵਿੱਚ ਵੇਰਵਾ ਨਹੀਂਗਾ। ਤੀਸਰੀ ਗੱਲ, ਇਹਦੇ ਵਿੱਚ ਕਿਹਾ ਗਿਆ ਵੀ ਅਸੀਂ ਜਿਹੜੇ ਡਾਰਕ ਜ਼ੋਨ ਹੈ ਉਹਨਾਂ ਦੇ ਵਿੱਚ ਜਿਵੇਂ ਸਬਸਿਡੀ ਜਾਂ ਇਹਨਾਂ ਦੀਆਂ ਗੱਲਾਂ ਕੀਤੀਆਂ ਗਈਆਂ, ਮਤਲਬ ਅਜੇ ਸੁਜੈਸ਼ਨਸ ਹੈ ਇਹਦੇ 'ਚ, ਅੱਗੇ ਇਹਨੂੰ ਇੰਪਲੀਮੈਂਟ ਕਿਵੇਂ ਕਰਨਾ ਜਾਂ ਕੀ ਉਹਦੇ 'ਚ ਕਰਨਾ। ਦੇਖੋ, ਹੁਣ ਜੇ ਫਾਰਮਰ ਦੀ ਇਨਕਮ ਨੂੰ ਸਟੇਕ ਤੇ ਰੱਖ ਕੇ ਆਪਾਂ ਕਵਾਂਗੇ ਵੀ ਐਗਰੀਕਲਚਰ ਪਾਲਿਸੀ ਆਪਾਂ ਬਣਾਤੀ ਤੇ ਇਹ ਮਤਲਬ ਇੰਪਲੀਮੈਂਟ ਹੋ ਜੂਗੀ, ਉਹ ਇੰਪੋਸੀਬਲ ਹੈ ਜੀ।
ਸੋ ਸਰਕਾਰ ਕਹਿ ਰਹੀ ਸੀ ਕਿ ਸੁਜੈਸ਼ਨ ਕਿਸਾਨਾਂ ਵੱਲੋਂ ਲਏ ਜਾਣਗੇ। ਸੋ ਹੁਣ ਮੈਨੂੰ ਲੱਗਦਾ ਵਿਧਾਨ ਸਭਾ ਦੇ ਵਿੱਚ ਵੀ ਪ੍ਰਤਾਪ ਸਿੰਘ ਬਾਜਵਾ, ਹੋਰ ਕਈ ਲੀਡਰਸ ਨੇ ਕਿਹਾ ਸੀ ਕਿ ਤੁਸੀਂ ਬਾਬੂਆਂ ਦੇ ਹੱਥ ਨਾ ਦਿਓ, ਕਿਸਾਨਾਂ ਨੂੰ ਪੁੱਛੋ।
ਬਿਲਕੁਲ, ਮੈਂ ਤਾਂ ਕਹਿੰਦਾ ਦੇਣੇ ਚਾਹੀਦੇ, ਕਿਉਂਕਿ ਦੇਖੋ, ਇੱਕ ਪੰਜਾਬ ਦੀ ਪਾਲਿਸੀ ਤਿਆਰ ਹੋ ਰਹੀ ਹੈ ਤੇ ਜਿਹੜਾ ਬੰਦਾ ਕਹਿੰਦੇ ਹੁੰਦੇ ਜਿਹਨੇ ਹੱਡੀ ਹੰਡਾਉਣੀ ਹੈ, ਉਹ ਕਿਸਾਨ ਨੇ ਹੰਡਾਉਣੀ ਹੈ। ਤਾਂ ਉਹਦੇ ਤੋਂ ਸੁਜੈਸ਼ਨਸ ਜੇ ਨਾ ਲਵਾਂਗੇ ਆਪਾਂ, ਤਾਂ ਫਿਰ ਆਪਾਂ ਬਾਅਦ ਦੇ ਵਿੱਚ ਉਹਦੇ ਕਿੰਤੂ ਪਰੰਤੂ ਹੋਊਗੀ। ਅਸੀਂ ਕਹਿੰਦੇ ਸਰਕਾਰ ਦਾ ਚੰਗੀ ਗੱਲ ਹੈ, ਸਰਕਾਰ ਨੂੰ ਮੀਟਿੰਗਸ ਬੁਲਾਉਣੀਆਂ ਚਾਹੀਦੀਆਂ, ਐਸਕੇਐਮ ਨਾਲ ਮੀਟਿੰਗਸ ਕਰਨੀਆਂ ਚਾਹੀਦੀਆਂ, ਸੋ that ਆਪਾਂ ਇੱਕ ਇੱਕ ਇਹੋ ਜਿਹੀ ਪਾਲਿਸੀ ਤਿਆਰ ਕਰ ਸਕੀਏ ਜਿਹੜੀਆਂ ਅਦਰ ਸਟੇਟਸ ਵੀ ਅਡਾਪਟ ਕਰਨ। ਕਿਉਂਕਿ ਆਪਣਾ ਬੇਸਿਕ ਮੋਟਿਵ ਕੀ ਹੈ ਸਰਕਾਰ ਦਾ ਵੀ, ਸਾਡਾ ਵੀ, ਫਾਰਮਰ ਲੀਡਰਾਂ ਦਾ ਵੀ, ਆਪਾਂ ਜਿਹੜੀ ਕਿਸਾਨੀ ਹੈ, ਮਜ਼ਦੂਰ ਹੈ ਪੰਜਾਬ ਦੇ, ਉਹਨੂੰ ਅਪਲਿਫਟ ਕਰੀਏ। ਜੇ ਉਹ ਅਪਲਿਫਟ ਹੋਣਗੇ ਕੀ ਹੋਊਗਾ? ਜਿਵੇਂ ਚਾਈਨਾ ਨੇ ਕੀ ਕੀਤਾ ਸੀਗਾ, ਛੇ ਸਾਲਾਂ ਦੇ ਵਿੱਚ ਉਹਨਾਂ ਨੇ ਫਾਰਮਰ ਦੀ ਇਨਕਮ ਡਬਲ ਕਰਤੀ ਸੀ। ਨਾਲ ਹੀ ਉਹਨਾਂ ਨੇ ਇੱਕ ਹੋਰ ਚੀਜ਼ ਕੀਤੀ ਸੀ, ਜਿਹੜਾ ਮਾਰਜਨਲ ਤੇ ਛੋਟਾ ਫਾਰਮਰ ਸੀ ਉਹਦੀ ਬਾਇੰਗ ਪਾਵਰ ਵਧਾਤੀ ਸੀ। ਬਾਇੰਗ ਪਾਵਰ ਕਿਵੇਂ ਵਧੂਗੀ? ਜਦੋਂ ਉਹਨਾਂ ਨੂੰ ਸਹੀ ਮੁੱਲ ਮਿਲੂਗਾ। ਜੇ ਬਾਇੰਗ ਪਾਵਰ ਵਧੂਗੀ ਤਾਂ ਉਹ ਮਾਰਕੀਟ ਦੇ ਵਿੱਚ ਜਾ ਕੇ ਪਰਚੇਸ ਕਰੂਗਾ ਤੇ ਆਪੇ ਇਕਨੋਮੀ ਬੂਸਟ ਕਰੂਗੀ। ਸੋ ਇਹ ਚੀਜ਼ਾਂ ਆਪਾਂ ਨੂੰ ਸਿੱਖਣੀਆਂ ਚਾਹੀਦੀਆਂ, ਜੇ ਕਿਸੇ ਕੋਲੇ ਚੰਗੀ ਚੀਜ਼ ਹੈ ਉਹਨੂੰ ਸਿੱਖ ਕੇ ਉਹਨੂੰ ਇੰਪਲੀਮੈਂਟ ਕਰਨਾ ਚਾਹੀਦਾ।
ਕਾਫੀ ਸਾਰੇ ਕੀ ਪੁਆਇੰਟਸ ਨੇ ਇਹਦੇ ਵਿੱਚ, ਉਹ ਕੀ ਪੁਆਇੰਟਸ ਤੁਸੀਂ ਪੜ੍ਹੇ ਹੋਣਗੇ, ਲੇਕਿਨ ਹੁਣ ਸੁਜੈਸ਼ਨਸ ਕੀ ਤੁਸੀਂ ਮੀਟਿੰਗ ਦੇ ਵਿੱਚ ਡਿਸਕਸ ਕਰ ਰਹੇ ਹੋ ਜਾਂ ਫਿਰ ਤੁਹਾਨੂੰ ਲੱਗਦਾ ਕਿ ਪਹਿਲਾਂ ਤੋਂ ਹੀ ਇੱਕ ਜਿਹੜਾ ਤੁਹਾਡੇ ਵੱਲੋਂ ਕੋਈ ਕੀ ਪੁਆਇੰਟਸ ਨੇ ਨੋਟ ਕੀਤੇ ਗਏ ਨੇ ਕਿ ਸਰਕਾਰ ਨੂੰ ਕੀ ਸਲਾਹ ਕੀ ਦੇਣੀ, ਸੁਜੈਸ਼ਨਸ ਕੀ ਦੇਣੀ?
ਨਹੀਂ, ਦੇਖੋ, ਅਜੇ ਤਾਂ ਅਸੀਂ ਇਹਨੂੰ ਰੀਡ ਕਰਾਂਗੇ, ਕਿਉਂਕਿ ਤਕਰੀਬਨ ਢਾਈ ਸੌ ਪੰਨੇ ਦੀ ਆਈ ਹੈ, ਦਸਵਾਂ ਹਿੱਸਾ ਹੀ ਆਇਆ, ਦੋ ਹਜ਼ਾਰ ਪਲੱਸ ਪੰਨਿਆਂ ਦੀ ਹੈਗੀ ਹੈ। ਸੋ ਅਸੀਂ ਇਹਦੇ ਤੇ I think ਜੇ ਐਸਕੇਐਮ ਨੇ ਪੈਨਲ ਬਣਾਉਣਾ ਹੋਇਆ, ਪੈਨਲ ਬਣਾ ਕੇ ਅਸੀਂ ਇਹਦੀ ਥੋਰੋ ਸਟੱਡੀ ਕਰਕੇ ਫਿਰ ਇਹਦੇ ਪ੍ਰੋ ਕੌਨਸ ਅਸੀਂ ਨੋਟ ਕਰਾਂਗੇ, ਫਿਰ ਸਰਕਾਰ ਨਾਲ ਫਰਦਰ ਮੀਟਿੰਗਸ ਕਰਾਂਗੇ। ਕਿਉਂਕਿ ਦੇਖੋ, ਅੱਜ ਲੋੜ ਹੈ ਪਾਣੀ ਬਚਾਉਣ ਦੀ, ਹਰ ਨੂੰ ਪਤਾ ਹੈ, ਪਰ ਇੱਕ ਪਾਸੇ ਆਪਾਂ ਕਹਿ ਰਹੇ ਹਾਂ ਵੀ ਅਸੀਂ ਟਿਊਬਵੈਲਾਂ ਤੇ ਜਿਹੜੀ ਸਬਸਿਡੀ ਹੈ ਉਹ ਘੱਟ ਕਰ ਦੇਣੀ ਹੈ, ਬਿਲਕੁਲ ਕਰ ਦਿਓ, ਪਰ ਉੱਥੇ ਨਹਿਰੀ ਪਾਣੀ ਤਾਂ ਪਹੁੰਚਦਾ ਕਰੀਏ ਨਾ ਆਪਾਂ।
ਜੇ ਉੱਥੇ ਟਿਊਬਵੈੱਲ ਆਪਾਂ ਚਾਹੁੰਦੇ ਬੰਦ ਹੋ ਜਾਣਾ ਅੱਜ।
ਸਰਕਾਰ ਨੇ ਐਡਵਰਟਾਈਜ਼ਮੈਂਟ ਕਾਫੀ ਕੀਤੀ ਕਿ ਨਹਿਰਾਂ ਤੱਕ ਪਾਣੀ, ਨਹਿਰੀ ਪਾਣੀ ਜਿਹੜਾ ਪਹੁੰਚ
ਚਲੋ, ਮੈਂ ਤਾਂ ਕਹਿੰਦਾ ਵੀ ਐਡਵਰਟੀਜ਼ਮੈਂਟ ਵੀ ਕਰਨ ਤੇ ਕੰਮ ਵੀ ਕਰਨ। ਜੇ ਕਰਨਾ, ਚਲੋ ਸਰਕਾਰ ਦਾ ਉਹ ਕੰਮ ਹੁੰਦਾ ਹੈ ਨਾ, ਉਹਨਾਂ ਨੇ ਦਿਖਾ ਨਹੀਂ, ਅਜੇ ਨਹੀਂ ਪਹੁੰਚਿਆ।
ਨਹੀਂ ਪਹੁੰਚਿਆ ਕਿ ਨਹੀਂ ਪਹੁੰਚਿਆ?
ਤੁਸੀਂ ਦੇਖੋ, ਫਾਜ਼ਿਲਕਾ ਵਾਲੀ ਏਰੀਏ ਦੇ ਵਿੱਚ ਜਾ ਕੇ ਦੇਖਿਓ ਤੇ ਕਈ ਪਿੰਡਾਂ ਦਾ ਮੈਂ ਨਾਂ ਹੀ ਲੈ ਲੈਣਾ, ਟਾਹਲੀ ਵਾਲਾ ਪਿੰਡ ਜਾਂ ਹੋਰ ਪਿੰਡ, ਉੱਥੇ ਰੌਲੇ ਪੈ ਰਹੇ ਆ, ਅੱਜ ਵੀ ਪਾਣੀ ਦੇ ਪੈ ਰਹੇ ਆ, ਟੇਲਾਂ ਤੇ ਪਾਣੀ ਨਹੀਂ ਪਹੁੰਚ ਰਿਹਾ। ਸੋ ਸਾਡੀ ਤਾਂ ਗੁਜ਼ਾਰਿਸ਼ ਹੈ ਸਰਕਾਰ ਨੂੰ, ਦੇਖੋ ਕਰਨਾ ਸਰਕਾਰ ਨੇ ਹੁੰਦਾ, ਸਾਡੀ ਇੱਕ ਕਹਿੰਦੇ ਹੁੰਦੇ ਸਰਕਾਰ ਨੂੰ ਅਸੀਂ ਦੱਸ ਸਕਦੇ ਹਾਂ ਵੀ ਆਹ ਚੀਜ਼ ਹੋ ਰਹੀ ਹੈ, ਗਰਾਊਂਡ ਤੇ ਆਹ ਹੋ ਰਹੀ ਹੈ, ਕਿਉਂਕਿ ਇੱਕ ਕੁਰਸੀ ਤੇ ਬੈਠੇ ਬੰਦੇ ਨੂੰ ਉਹ ਚੀਜ਼ ਨਹੀਂ ਦਿਖਣੀ ਜਿਹੜੀ ਇੱਕ ਖੇਤ 'ਚ ਖੜੇ ਨੂੰ ਦਿਖ ਜਾਣੀ ਹੈ। ਸੋ ਸਰਕਾਰ ਨੂੰ ਚਾਹੀਦਾ ਵੀ ਇਹਦੇ ਤੇ ਵੱਧ ਤੋਂ ਵੱਧ ਮੀਟਿੰਗਸ ਕਰੇ ਕਮਿੰਗ ਡੇਜ਼ ਦੇ ਵਿੱਚ, ਬਿਫੋਰ ਇਹਨੂੰ ਆਪਾਂ ਪਾਲਿਸੀ ਨੂੰ ਲੋਕਾਂ ਸਾਹਮਣੇ ਲੈ ਕੇ ਆਈਏ, ਡਿਸਕਸ਼ਨਸ ਨਾਲ ਇੱਕ ਚੰਗੀ ਪਾਲਿਸੀ ਲੈ ਕੇ ਆਈਏ ਜਿਹਦੇ ਨਾਲ ਪੰਜਾਬ ਵੀ ਅਪਲਿਫਟ ਹੋ ਸਕੇ ਜੀ।
ਪਤਾ ਲੱਗ ਰਿਹਾ ਕਿ ਡੀਏਪੀ ਨੂੰ ਲੈ ਕੇ ਖੇਤੀਬਾੜੀ ਮੰਤਰੀ ਕਹਿ ਰਹੇ ਕਿ ਇਸ ਸੀਜ਼ਨ ਦੀ ਮਤਲਬ ਜੋ ਸਫੀਸ਼ੀਐਂਟ ਜੋ ਰਿਕੁਆਇਰਡ ਹੈ ਉਹ ਆਲਰੇਡੀ ਹੈ ਤੇ ਕਿਸਾਨ ਜਿਹੜੇ ਨੇ ਉਹਨਾਂ ਨੂੰ ਥੋੜਾ ਠਰਮਾ ਰੱਖਣਾ ਚਾਹੀਦਾ ਹੈ ਤੇ ਡੀਏਪੀ ਦੀ ਕੋਈ ਕਿੱਲਤ ਕਿੱਲਤ ਨਹੀਂ ਹੈ ਪੰਜਾਬ।
ਨਹੀਂ, ਫਿਰ ਜੇ ਆਪਣੇ ਕੋਲੇ ਸਫੀਸ਼ੀਐਂਟ ਹੈ ਤਾਂ ਫਿਰ ਜਿਹੜਾ ਕਿਸਾਨ ਆ ਉਹ ਹਰਿਆਣੇ ਵੱਲ ਕਿਉਂ ਰੁਖ ਕੀਤਾ ਉਹਨੇ, ਜੇ ਉਹਦੇ ਕੋਲ ਹੈ ਹੀ ਹੈ, ਸਫੀਸ਼ੀਐਂਟ ਮਿਲ ਜੇ। ਦੂਸਰੀ ਗੱਲ, ਜੇ ਕੋਈ ਡੀਏਪੀ ਲੈਣ ਵੀ ਜਾਂਦਾ, ਉਹਨੂੰ ਨਾਲ ਨੈਨੋ ਯੂਰੀਆ ਜਾਂ ਕੁਛ ਨਾ ਕੁਛ ਇਹੋ ਜਿਹੀਆਂ ਚੀਜ਼ਾਂ ਨਾਲ ਥੋਪੀਆਂ ਜਾਂਦੀਆਂ। ਸਾਡੀ ਐਗਰੀਕਲਚਰ ਮਿਨਿਸਟਰ ਨੂੰ ਇਹ ਗੁਜ਼ਾਰਿਸ਼ ਹੈ ਵੀ ਪਹਿਲਾਂ ਤਾਂ ਇਹਦੇ ਤੇ ਰੋਕ ਲਾਈ ਜਾਵੇ। ਦੂਸਰੀ ਗੱਲ ਵੀ ਜੇ ਆਪਣੇ ਕੋਲੇ ਪਈ ਹੈ, ਸਫੀਸ਼ੀਐਂਟ ਪਈ ਹੈ, ਤਾਂ ਉਹਨੂੰ ਮਾਰਕੀਟ ਦੇ ਵਿੱਚ ਦੇ ਦਈਏ। ਕਿਸਾਨ ਅੱਜ ਵੀ ਤੁਸੀਂ ਕਿਸੇ ਪਿੰਡ ਦੇ ਵਿੱਚ ਜਾ ਵੜਿਓ, ਬੇਸ਼ੱਕ ਆ ਮੇਰੇ ਆਪਣੀ ਹੁਣ ਸੁਣ ਰਹੇ ਹੋਣੇ ਆ, ਤੁਸੀਂ ਇਹ ਪੁੱਛਿਓ ਵੀ ਕਿੰਨੇ ਇੱਕ ਪਿੰਡ ਦੇ ਵਿੱਚ ਕਿੰਨੇ ਪਰਸੈਂਟ ਕਿਸਾਨਾਂ ਨੂੰ ਡੀਏਪੀ ਉਹਨਾਂ ਨੇ ਲੈ ਕੇ ਰੱਖ ਲਈ ਅਗਲੇ ਸੀਜ਼ਨ ਲਈ। ਆਲੂ ਵਾਲਾ ਕਿਸਾਨ ਅਜੇ ਪਿੱਟੀ ਜਾਂਦਾ, ਉਹਨੂੰ ਡੀਏਪੀ ਨਹੀਂ ਮਿਲੀ। ਕਣਕ ਦਾ ਸੀਜ਼ਨ ਆਉਣ ਵਾਲਾ ਹੈ, ਕਿਉਂਕਿ ਵਢਾਈ ਤੋਂ ਬਾਅਦ ਬਿਜਾਈ ਦਾ ਸੀਜ਼ਨ ਹੈ, ਉਹਨੂੰ ਡੀਏਪੀ ਨਹੀਂ ਮਿਲੀ। ਜੇ ਮੈਂ ਤਾਂ ਕਹਿੰਦਾ ਐਗਰੀਕਲਚਰ ਮਿਨਿਸਟਰ ਕਹਿ ਰਿਹਾ ਹੈਗੀ ਹੈ, ਅਵੇਲੇਬਲ ਹੈ, ਤਾਂ ਵੈਲ ਐਂਡ ਗੁੱਡ। ਅਸੀਂ ਕਹਿੰਦੇ ਵੀ ਦੁਕਾਨਾਂ ਤੇ ਆਵੇ, ਮਾਰਕੀਟ ਦੇ ਵਿੱਚ ਆਵੇ ਤੇ ਫਾਰਮਰ ਨੂੰ ਜਾਵੇ। ਤੁਸੀਂ ਵੀ ਕਹਿੰਦੇ ਹੁੰਦੇ ਹੈਪੀ ਤੇ ਅਸੀਂ ਫਾਰਮਰ ਵੀ ਖੁਸ਼ ਹੈ ਉਹਦੇ 'ਚ ਜੀ।
ਅੱਜ ਦੀ ਮੀਟਿੰਗ ਦਾ ਕੀ ਹੋਰ ਕੀ ਏਜੰਡਾ ਹੈ?
ਅੱਜ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ ਐਸਕੇਐਮ ਦੀ। ਫਰਦਰ ਐਸਕੇਐਮ ਨੇ ਕੀ ਰੂਪਰੇਖਾ ਤਿਆਰ ਕਰਨੀ ਹੈ, ਜਿਹੜੀਆਂ ਸਾਡੀਆਂ ਪੈਂਡਿੰਗ ਮੰਗਾਂ ਹੈ ਉਹਦੇ ਬਾਰੇ ਡਿਸਕਸ਼ਨਸ ਹੋਣੀਆਂ, ਪੰਜਾਬ ਦੀਆਂ ਖਾਸ ਕਰ ਮੰਗਾਂ ਜਿਹੜੀਆਂ ਉਹਦੇ ਬਾਰੇ ਡਿਸਕਸ਼ਨਸ ਹੋਣੀਆਂ, ਤੇ ਇਹ ਜਿਹੜੀ ਐਗਰੀਕਲਚਰ ਪਾਲਿਸੀ ਮੇਨ ਮੋਟਿਵ ਤਾਂ ਸਾਡਾ ਇਹੀ ਹੈ ਜੀ ਵੀ ਜਿਹੜਾ ਜਿਹੜਾ ਅਗਲਾ ਰੂਪਰੇਖਾ ਕਿਵੇਂ ਤਿਆਰ ਕਰਨੀ ਹੈ, ਜਿਹੜੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਕਿਵੇਂ ਸਰਕਾਰ ਤੋਂ ਮਨਾਉਣਾ।
ਮੇਨ ਮੇਨ ਕੀ ਮੇਨ ਠੀਕ, ਬਹੁਤ ਸ਼ੁਕਰੀਆ ਰਵਨੀਤ ਜੀ। ਸੋ ਫਿਲਹਾਲ ਉਸ ਖਰੜੇ ਦੇ ਉੱਤੇ ਨਜ਼ਰ ਕਿਸਾਨਾਂ ਦੀ ਬਣੀ ਹੋਈ ਹੈ, ਉਸ ਨੂੰ ਇੱਕ ਵਾਰ ਪੜਿਆ ਜਾਏਗਾ ਔਰ ਉਸ ਦੇ ਵਿੱਚ ਸੁਜੈਸ਼ਨ ਸਰਕਾਰ ਨੂੰ ਕੀ ਦੇਣੇ ਨੇ, ਇਸ ਤੇ ਬਹਰਹਾਲ ਜਿਹੜੀ ਅੱਜ ਦੀ ਮੀਟਿੰਗ ਦੇ ਵਿੱਚ ਚਰਚਾ ਹੋਏਗੀ। ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, Chandigarh.